ਆਯੁਰਵੈਦਾ ਕੀ ਹੈ, ਕਿਵੇਂ ਸਾਡੀ ਸਿਹਤ ਨੂੰ ਠੀਕ ਰੱਖਦੀ ਹੈ? ਪਹਿਲਾਂ ਤਾਂ ਤੁਹਾਡੇ ਤੋਂ ਹੀ ਜਾਣਾਂਗੇ।
ਇਹ ਦਾਅਵੇ ਨਾਲ ਕਹਿ ਸਕਦਾ ਕਿ ਆਯੁਰਵੈਦ ਦਾ ਗਿਆਨ ਸ਼ਾਇਦ ਹੀ ਕਿਸੇ ਨੂੰ ਹੋ, ਬਹੁਤ ਘੱਟ ਲੋਕਾਂ ਨੂੰ।
ਜੀ।
ਆਪ ਜੀ ਦੇਖਦੇ ਹੋ, ਸਾਡੇ ਗੀਤਾ ਗ੍ਰੰਥ ਹੈ, ਬਹੁਤ ਮਹਾਨ ਗ੍ਰੰਥ, ਸਾਡੇ ਚਾਰੇ ਵੇਦ ਹੈ।
ਜੀ।
ਉਹਨਾਂ ਦਾ ਇੱਕ ਉਪਵੇਦ ਹੈ ਆਯੁਰਵੈਦ ਗ੍ਰੰਥ ਹੈ ਆਪਣੇ ਆਪ 'ਚ।
ਅਸੀਂ ਕੀ ਕਰਦੇ ਹਾਂ, ਸਾਨੂੰ ਲੱਗਦਾ ਵੀ ਪੇਨ ਕਿਲਰ ਲੈ ਲਓ, ਠੀਕ ਹੋ ਜਾਊਗਾ। ਜਿਵੇਂ ਛੋਟੀਆਂ-ਛੋਟੀਆਂ ਚੀਜ਼ਾਂ ਹੁੰਦੀਆਂ ਸਾਡੀ ਜ਼ਿੰਦਗੀ ਦੇ ਵਿੱਚ ਸਾਡੀ ਸਿਹਤ ਨਾਲ ਜੁੜੀਆਂ, ਅਸੀਂ ਉਹਨਾਂ ਨੂੰ ਅਵੋਇਡ ਕਰ ਦਿੰਦੇ ਹਾਂ। ਕਿਵੇਂ ਪਹਿਚਾਨਣਾ ਚਾਹੀਦਾ ਆਪਦੇ ਆਪ ਨੂੰ?
ਬਹੁਤ ਆਸਾਨੀ ਨਾਲ ਅਸੀਂ ਆਪਣੇ ਆਪ ਨੂੰ ਠੀਕ ਰੱਖ ਸਕਦੇ ਹਾਂ।
ਜੀ।
ਮੈਂ ਆਪ ਜੀ ਨੂੰ ਦੱਸਣਾ ਚਾਹੂੰਗਾ ਕਿ ਕਿਸ ਤਰ੍ਹਾਂ ਅਸੀਂ ਜਾਣੀਏ ਕਿ ਮੇਰਾ ਗੁਣ ਕੀ ਹੈ, ਮੇਰੀ ਪ੍ਰਕਿਰਤੀ ਕੀ ਹੈ, ਜਿਸ ਨੂੰ ਜਾਣ ਕੇ ਅਸੀਂ ਨਿਰੋਗ ਰਹਿਣਾ।
ਜੀ।
ਕਿਹਾ ਜਾਂਦਾ ਹੈ ਕਿ ਮੂਲ ਰੂਪ 'ਚ ਤਿੰਨ ਤਰ੍ਹਾਂ ਦੇ ਲੋਕ ਨੇ ਦੁਨੀਆ 'ਚ, ਵੈਸੇ ਸੱਤ ਨੇ, ਪਰ ਤਿੰਨ ਬੇਸ ਹੈ। ਕਿਹੜੇ ਕਿਹੜੇ? ਰਜੋਗੁਣ ਵਾਲੇ, ਤਮੋਗੁਣ ਵਾਲੇ ਔਰ ਸਤੋਗੁਣ ਵਾਲੇ।
ਜੀ।
ਜਿਹਨੂੰ ਸਾਡੇ ਡਾਕਟਰ ਕਹਿੰਦੇ ਆ ਵਾਤ, ਪਿੱਤ ਔਰ ਕਫ ਵਾਲੇ।
ਜੀ।
ਹੁਣ ਆਪਣੇ ਆਪ ਨੂੰ ਜਾਣਨਾ ਕਿ ਮੇਰੇ 'ਚ ਵਾਤ ਜ਼ਿਆਦਾ ਹੈ, ਪਿੱਤ ਜ਼ਿਆਦਾ ਹੈ ਜਾਂ ਕਫ ਜ਼ਿਆਦਾ ਹੈ, ਇਹ ਗਿਆਨ ਲੈਣਾ ਸਭ ਤੋਂ ਜ਼ਰੂਰੀ ਦੱਸਿਆ ਹੈ ਸਾਰੇ ਮਹਾਂਪੁਰਖਾਂ ਨੇ। ਸਿਰ ਦਰਦ ਦਾ ਕਾਰਨ ਕੀ ਹੈ, ਇਹ ਸਾਨੂੰ ਨਹੀਂ ਪਤਾ, ਸਾਡੇ ਡਾਕਟਰ ਨੂੰ ਨਹੀਂ ਪਤਾ, ਮੈਂ ਦਾਅਵੇ ਨਾਲ ਕਹਿ ਸਕਦਾ।
ਜੀ।
ਕੀ ਕਾਰਨ ਹੈ ਨਹੀਂ ਪਤਾ। ਇਹ ਸਿਰਫ ਆਯੁਰਵੈਦ ਦੇ ਨੇਚਰ ਦੇ ਔਰ ਜਿਹੜੇ ਭਗਤ ਔਰ ਸੰਤ ਨੇ, ਉਹ ਦੱਸ ਸਕਦੇ ਤੁਹਾਡੇ ਸਿਰ ਦਰਦ ਕਿਉਂ। ਜਿਹੜੀ ਅਪਾਨ ਵਾਯੂ ਬਣਦੀ ਹੈ, ਗੰਦੀ ਵਾਯੂ ਬਣਦੀ ਹੈ, ਉੱਪਰ ਜਾਣਾ ਸ਼ੁਰੂ ਹੋ ਜਾਂਦੀ ਹੈ। ਅਸੀਂ ਡਾਕਟਰ ਕੋਲ ਗਏ ਜੀ, ਮੇਰੇ ਨਾਲ ਸਿਰ ਦਰਦ ਬੜਾ ਹੈ। ਹੁਣ ਉਹ ਸਿਰ ਦਰਦ ਉਸ ਵਾਯੂ ਕਰਕੇ ਹੈ, ਲੇਕਿਨ ਉਹਨਾਂ ਨੇ ਪੇਨ ਕਿਲਰ ਦੇਣਾ ਹੈ।
ਜੀ।
ਉਸ ਵਾਯੂ ਨੂੰ ਠੀਕ ਨਹੀਂ ਕਰਨਾ। ਉਹੀ ਵਾਯੂ ਸਾਡੇ ਜੋੜਾਂ 'ਚ ਜਾਏਗੀ, ਜੋੜਾਂ ਦਰਦ ਹੋਣਗੇ। ਉਹੀ ਵਾਯੂ ਸਾਡੇ ਗਠੀਆ ਬਣਾ ਦੇਗੀ, ਉਹ ਵਾਯੂ ਸਾਡੇ ਪੈਰਾਲਾਈਜ਼ ਕਰ ਦੇਗੀ, ਉਹ ਵਾਯੂ ਸਾਨੂੰ ਚਿੰਤਾ ਦੇਗੀ, ਉਹੀ ਵਾਯੂ ਸਾਡੇ ਬ੍ਰੇਨ ਤੇ ਅਟੈਕ ਕਰ ਦੇਗੀ ਔਰ ਸਾਨੂੰ ਹਮੇਸ਼ਾ ਬੇਚੈਨ ਰੱਖੇਗੀ।
ਕੋਈ ਵੀ ਆਪਦੇ ਆਪ ਨੂੰ ਕਿਵੇਂ ਪਹਿਚਾਣੇ ਕਿ ਜਿਹੜੀ ਉਹਦੀ ਬਾਡੀ ਹੈ ਕਿਸ ਟਾਈਪ ਦੀ ਹੈ?
ਜਿਹੜੇ ਵਾਤ ਵਾਲੇ ਲੋਕ ਹੁੰਦੇ ਹਨ,
ਜੀ।
ਉਹ ਬੜੇ ਹੀ ਸੋਹਣੇ ਹੁੰਦੇ, ਸੁੰਦਰ।
ਜੀ।
ਉਹ ਦਿਲ ਦੇ ਵੀ ਸਾਫ਼ ਹੁੰਦੇ ਆ, ਸਕੀਮੀ ਬਹੁਤ ਹੁੰਦੇ, ਕ੍ਰੀਏਟਿਵ, ਐਕਟਿਵ, ਕ੍ਰੀਏਟਿਵ ਨੇ ਪੂਰੇ, ਰਚਨਾਤਮਕ ਜਿਹਨੂੰ ਕਹਿੰਦੇ।
ਜੀ। ਜੀ।
ਉਹਨਾਂ ਦੇ ਹੱਥ ਠੰਡੇ ਹੁੰਦੇ ਆ। ਉਹਨਾਂ ਦੇ ਅੰਦਰ ਸਾਰੇ ਅੱਛੇ ਅੱਛੇ ਗੁਣ ਬਹੁਤ ਹੁੰਦੇ ਆ, ਪਰ ਇੱਕ ਅਵਗੁਣ ਹੁੰਦਾ ਹੈ ਕਿ ਉਹ ਜ਼ਿਆਦਾ ਸੋਚਦੇ। ਜਦੋਂ ਵਾਯੂ ਕ੍ਰੀਏਟੀਵਿਟੀ ਵਾਸਤੇ ਹੈ, ਵਾਯੂ ਮਾਈਂਡ 'ਚ ਆਈ ਕ੍ਰੀਏਟੀਵਿਟੀ ਕਰਨ ਵਾਸਤੇ, ਪਰ ਉਹ ਚੈਨਲਾਈਜ਼ ਅਗਰ ਨਹੀਂ ਕਰੇਗਾ, ਉਹਨੂੰ ਚੈਨਲਾਈਜ਼ ਨਹੀਂ ਕਰ ਪਾਏਗਾ, ਕ੍ਰੀਏਟਿਵ ਨਹੀਂ ਕਰ ਪਾਏਗਾ ਕ੍ਰੀਏਟੀਵਿਟੀ, ਤੇ ਕੀ ਹੋਏਗਾ? ਉਹ ਉਲਟਾ ਚਿੰਤਾ ਚਲਾ ਜਾਏਗਾ। ਮੈਦਾ ਬਿਲਕੁਲ ਨਾ ਖਾਓ। ਅਗਰ ਰਾਜਸੀ ਭੋਜਨ ਰਾਜ ਗੁਣ ਵਾਲੇ, ਰਜੋ ਗੁਣ ਵਾਲੇ, ਵਾਤ ਵਾਲੇ ਖਾਣਗੇ ਤੇ ਉਹਨਾਂ ਦੇ ਅੰਦਰ ਪਹਿਲੇ ਹੀ ਰੱਬ ਨੇ ਹਵਾ ਜ਼ਿਆਦਾ ਰੱਖੀ, ਹੋਰ ਹਵਾ ਵਧੇਗੀ। ਜਦ ਸਾਡੇ ਮਨ 'ਚ ਹਵਾ ਦੂਸ਼ਿਤ ਜਾਏਗੀ ਤੇ ਸਾਡਾ ਮਨ ਵਿਕਾਰਾਂ ਵੱਲ ਜਾਂਦਾ ਹੈ। ਤੇ ਜੈਸਾ ਖਾਏ ਅੰਨ ਵੈਸਾ ਹੋਏ ਮਨ। ਅਗਰ ਅਸੀਂ ਖੁਸ਼ ਰਹਿਣਾ ਹੈ, ਪ੍ਰਬੁੱਧ ਰਹਿਣਾ ਹੈ, ਤੇ ਸਾਨੂੰ ਆਪਣੇ ਅੰਨ ਬਾਰੇ ਸੋਚਣਾ ਪੈਣਾ ਕਿ ਅਸੀਂ ਕੀ ਖਾਣਾ ਔਰ ਕੀ ਨਹੀਂ ਖਾਣਾ।
ਤੁਸੀਂ ਜੁੜੇ ਹੋ Nirpakh Post ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰਾਜਵਿੰਦਰ ਕੌਰ। ਅੱਜ ਦੀ ਭੱਜ ਦੌੜ ਭਰੀ ਇਸ ਜ਼ਿੰਦਗੀ ਦੇ ਵਿੱਚ ਜੇਕਰ ਅਸੀਂ ਸੋਚੀਏ ਕਿ ਸਭ ਤੋਂ ਵੱਡਾ ਚੈਲੰਜ ਕੀ ਹੈ, ਤਾਂ ਸਭ ਤੋਂ ਵੱਡਾ ਚੈਲੰਜ ਹੈ ਆਪਣੀ ਸਿਹਤ ਨੂੰ ਠੀਕ ਰੱਖਣਾ, ਕਿਉਂਕਿ ਜਿਹੜਾ ਸਾਡਾ ਰਹਿਣ ਸਹਿਣ ਆ, ਖਾਣ ਪੀਣ ਆ, ਬਹੁਤ ਹੱਦ ਤੱਕ ਬਦਲ ਗਿਆ। ਪਹਿਲਾਂ ਦੇ ਜ਼ਮਾਨੇ ਦੀ ਅਗਰ ਅਸੀਂ ਗੱਲ ਕਰੀਏ, ਇੱਕ ਦੂਜੇ ਤੋਂ ਅੱਗੇ ਨਿਕਲਣ ਦੀ ਸਾਡੇ ਵਿੱਚ ਦੌੜ ਲੱਗੀ ਹੋਈ ਹੈ। ਅਜਿਹੇ ਦੇ ਵਿੱਚ ਜਿਹੜੀ ਚੀਜ਼ ਨੂੰ ਸਾਨੂੰ ਸਭ ਤੋਂ ਜ਼ਿਆਦਾ ਇੰਪੋਰਟੈਂਸ ਦੇਣੀ ਹੁੰਦੀ ਹੈ, ਸਾਡੀ ਸਿਹਤ ਨੂੰ, ਉਹਨੂੰ ਅਸੀਂ ਨਹੀਂ ਦੇ ਪਾ ਰਹੇ ਤੇ ਜਦੋਂ ਸਾਡੀ ਸਿਹਤ ਖਰਾਬ ਹੁੰਦੀ ਹੈ ਤੇ ਫਿਰ ਸਾਨੂੰ ਉਸ ਦਾ ਕੋਈ ਹੱਲ ਨਹੀਂ ਨਿਕਲਦਾ ਲੱਗਦਾ। ਫਿਰ ਸਾਨੂੰ ਇਹ ਲੱਗਦਾ ਕਿ ਹੁਣ ਅਸੀਂ ਕਿਹੜੇ ਪਾਸੇ ਜਾਈਏ, ਕੀ ਕਰੀਏ, ਕਿਸ ਤਰ੍ਹਾਂ ਸਿਹਤ ਨੂੰ ਠੀਕ ਰੱਖੀਏ, ਕੀ ਸਾਡਾ ਖਾਣਾ ਪੀਣਾ ਹੋਣਾ ਚਾਹੀਦਾ ਹੈ। ਇਹਨਾਂ ਸਾਰੇ ਵਿਸ਼ਿਆਂ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਅੱਜ ਜੁੜੇ ਨੇ ਸਵਾਮੀ ਰਾਜੇਸ਼ਵਰਾਨੰਦ। ਉਹਨਾਂ ਤੋਂ ਜਾਣਾਂਗੇ ਕਿ ਕਿਸ ਤਰ੍ਹਾਂ ਅਸੀਂ ਆਪਣੀ ਸਿਹਤ ਨੂੰ ਠੀਕ ਰੱਖ ਸਕਦੇ ਹਾਂ, ਕਿਸ ਤਰ੍ਹਾਂ ਜਿਹੜੇ ਅਸੀਂ ਸਮਾਜ ਦੇ ਤਾਣੇ ਬਾਣੇ ਦੇ ਵਿੱਚ ਉਲਝੇ ਹੋਏ ਹਾਂ ਉਹਦੇ ਵਿੱਚੋਂ ਕਿਵੇਂ ਨਿਕਲ ਸਕਦੇ ਹਾਂ। ਤਾਂ ਸਵਾਮੀ ਜੀ, ਤੁਹਾਡਾ ਸਵਾਗਤ ਕਰਦੇ ਹਾਂ ਸਭ ਤੋਂ ਪਹਿਲਾਂ ਸ਼ੋਅ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਵਾਮੀ ਜੀ, ਜਿਸ ਤਰ੍ਹਾਂ ਕਿ ਤੁਸੀਂ ਬਹੁਤ ਅੱਛੇ ਵੈਦ ਵੀ ਹੋ, ਤੁਹਾਡੇ ਕੋਲੇ ਇੱਕ ਚੰਗਾ ਤਜਰਬਾ ਹੈ, ਤਾਂ ਆਯੁਰਵੈਦਾ ਕੀ ਹੈ, ਕਿਵੇਂ ਸਾਡੀ ਸਿਹਤ ਨੂੰ ਠੀਕ ਰੱਖਦੀ ਹੈ, ਪਹਿਲਾਂ ਤਾਂ ਤੁਹਾਡੇ ਤੋਂ ਹੀ ਜਾਣਾਂਗੇ।
ਆਪ ਜੀ ਨੇ ਬਹੁਤ ਵੱਡੀ ਗੱਲ ਪੁੱਛੀ ਹੈ। ਅੱਜ ਦੇ ਵਕਤ ਵਿੱਚ ਆਯੁਰਵੈਦ ਦੇ ਨਾਂ ਤੇ ਪੂਰੇ ਸੰਸਾਰ ਵਿੱਚ ਬਹੁਤ ਪ੍ਰਚਾਰ ਹੈ ਪਰ ਮੈਂ ਇੱਕ ਗੱਲ ਬੜੇ ਦੁੱਖ ਨਾਲ ਔਰ ਸਾਰਿਆਂ ਤੋਂ ਮਾਫੀ ਮੰਗ ਲੈਂਦਾ ਪਹਿਲੇ ਇਹ ਦਾਅਵੇ ਨਾਲ ਕਹਿ ਸਕਦਾ ਕਿ ਆਯੁਰਵੈਦ ਦਾ ਗਿਆਨ ਸ਼ਾਇਦ ਹੀ ਕਿਸੇ ਨੂੰ ਹੋ, ਬਹੁਤ ਘੱਟ ਲੋਕਾਂ ਨੂੰ।
ਜੀ। ਜੀ। ਜੀ।
ਆਪ ਜੀ ਦੇਖਦੇ ਹੋ, ਸਾਡੇ ਗੀਤਾ ਗ੍ਰੰਥ ਹੈ, ਬਹੁਤ ਮਹਾਨ ਗ੍ਰੰਥ, ਸਾਡੇ ਚਾਰੇ ਵੇਦ ਹੈ ਉਹਨਾਂ ਦਾ ਇੱਕ ਉਪਵੇਦ ਹੈ ਆਯੁਰਵੈਦ ਗ੍ਰੰਥ ਹੈ ਆਪਣੇ ਆਪ 'ਚ।
ਜੀ।
ਫਿਰ ਸਾਡੇ ਕੋਲ ਬਹੁਤ ਹੀ ਮਹਾਨ ਗ੍ਰੰਥ ਕਲਯੁਗ ਦਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਉਸ ਵਿੱਚ ਵੀ ਆਯੁਰਵੈਦ ਦੀ ਪੂਰੀ ਸਿੱਖਿਆ ਦਿੱਤੀ ਗਈ ਹੈ।
ਜੀ।
ਪਰ ਇਸ ਸਿੱਖਿਆ ਨੂੰ ਕੋਈ ਨਹੀਂ ਜਾਣਦਾ।
ਜੀ।
ਤੇ ਮੈਂ ਇਹ ਕੋਸ਼ਿਸ਼ ਕਰੂੰਗਾ ਅੱਜ ਆਪ ਜੀ ਦੇ ਨਾਲ, ਜੋ ਆਪ ਜੀ ਦਰਸ਼ਕ ਜੁੜੇ ਆ, ਕਿ ਆਪਾਂ ਇਹ ਜਾਣ ਪਾਈਏ ਕਿ ਸੱਚਾ ਆਯੁਰਵੈਦ ਕੀ ਹੈ, ਸੱਚੀ ਨਿਰੋਗਤਾ ਕੀ ਹੈ, ਗੁਰੂ ਨੇ ਔਰ ਸਾਡੇ ਰਿਸ਼ੀ ਮੁਨੀਆਂ, ਸੰਤਾਂ ਮਹਾਤਮਾਵਾਂ ਨੇ, ਗ੍ਰੰਥਾਂ ਨੇ ਸਾਨੂੰ ਕੀ ਸਮਝਾਇਆ।
ਜੀ। ਜੀ।
ਔਰ ਮੇਰਾ ਇਹ ਮੰਨਣਾ ਹੈ ਕਿ ਅਗਰ ਇਹ ਸਾਰੀ ਗੱਲ ਆਪ ਜੀ ਨੇ ਧਿਆਨ ਨਾਲ ਸੁਣੀ, ਦਰਸ਼ਕਾਂ ਨੇ, ਤੇ ਆਪਾਂ ਖੁਦ ਹੀ ਡਾਕਟਰ ਬਣ ਜਾਣਾ।
ਜੀ। ਜੀ।
ਕਿਉਂਕਿ ਬਾਣੀ ਵੀ ਕਹਿੰਦੀ ਹੈ, ਆਪ ਪਛਾਣੈ ਆਪੇ ਆਪ, ਰੋਗ ਨਾ ਵਿਆਪੈ ਤੀਨੇ ਤਾਪ।
ਜੀ।
ਕਿ ਅਗਰ ਆਪਣੇ ਆਪ ਨੂੰ ਪਛਾਣ ਲਾਂ, ਕੋਈ ਰੋਗ ਨਹੀਂ ਆਏਗਾ।
ਜੀ।
ਬਾਣੀ ਕਹਿੰਦੀ ਹੈ, ਸੋ ਜਨ ਨਿਰਮਲ ਜਿਨ ਆਪ ਪਛਾਤਾ, ਆਪੇ ਆਏ ਮਿਲਿਆ ਸੁਖ ਦਾਤਾ।
ਜੀ।
ਬਾਣੀ ਕਹਿੰਦੀ ਖੁਦ ਨੂੰ ਪਛਾਣੋ।
ਆਪ ਨਾ ਚੀਨੇ ਬਾਜੀ ਹਾਰੀ। ਆਪਣੇ ਆਪ ਨੂੰ ਨਹੀਂ ਪਛਾਣੋਗੇ, ਬਾਜੀ ਹਾਰ ਜਾਓ।
ਸਵਾਮੀ ਜੀ, ਤੁਸੀਂ ਵਧੀਆ ਗੱਲ ਕਹੀ ਹੈ ਕਿ ਜੇ ਅਸੀਂ ਆਪਦੇ ਆਪ ਨੂੰ ਪਹਿਚਾਨਾਂਗੇ ਤਾਂ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਠੀਕ ਹੋ ਜਾਣਗੀਆਂ। ਪਰ ਮੁੱਦਾ ਇੱਥੇ ਇਹ ਵੀ ਹੈ ਕਿ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਜਿਵੇਂ ਕਈ ਵਾਰੀ ਸਾਡਾ ਛੋਟਾ ਜਿਹਾ ਸਿਰ ਦਰਦ ਹੁੰਦਾ, ਅਸੀਂ ਕੀ ਕਰਦੇ ਹਾਂ, ਸਾਨੂੰ ਲੱਗਦਾ ਵੀ ਪੇਨ ਕਿਲਰ ਲੈ ਲਓ, ਠੀਕ ਹੋ ਜਾਊਗਾ। ਜਿਵੇਂ ਛੋਟੀਆਂ-ਛੋਟੀਆਂ ਚੀਜ਼ਾਂ ਹੁੰਦੀਆਂ ਸਾਡੀ ਜ਼ਿੰਦਗੀ ਦੇ ਵਿੱਚ ਸਾਡੀ ਸਿਹਤ ਨਾਲ ਜੁੜੀਆਂ, ਅਸੀਂ ਉਹਨਾਂ ਨੂੰ ਅਵੋਇਡ ਕਰ ਦਿੰਦੇ ਹਾਂ। ਕਿਵੇਂ ਪਹਿਚਾਨਣਾ ਚਾਹੀਦਾ ਆਪਦੇ ਆਪ ਨੂੰ?
ਇਸ ਦੇ ਲਈ ਸਾਨੂੰ ਗੁਰਮਤਿ ਨਾਲ ਜੁੜਨਾ ਪੈਣਾ।
ਜੀ।
ਪਛਾਣਨ ਲਈ ਸਾਨੂੰ ਵੇਦ ਸ਼ਾਸਤਰ ਗ੍ਰੰਥਾਂ ਦਾ ਜਿਹੜਾ ਨਿਚੋੜ ਹੈ, ਉਹ ਜਾਣਨਾ ਪੈਣਾ।
ਜੀ।
ਸੱਚੇ ਚੰਗੇ ਮਾਨਵ ਭਲਾਈ ਲਈ ਕੰਮ ਕਰਨ ਵਾਲੇ ਵੈਦਾਂ ਨੂੰ ਮਿਲਣਾ ਪੈਣਾ।
ਜੀ।
ਲੇਕਿਨ ਇਹ ਬਹੁਤ ਸ਼ੋਰਟ 'ਚ ਬਹੁਤ ਆਸਾਨੀ ਨਾਲ ਅਸੀਂ ਆਪਣੇ ਆਪ ਨੂੰ ਠੀਕ ਰੱਖ ਸਕਦੇ ਹਾਂ।
ਜੀ।
ਮੈਂ ਆਪ ਜੀ ਨੂੰ ਦੱਸਣਾ ਚਾਹੂੰਗਾ ਕਿ ਕਿਸ ਤਰ੍ਹਾਂ ਅਸੀਂ ਜਾਣੀਏ ਕਿ ਮੇਰਾ ਗੁਣ ਕੀ ਹੈ, ਮੇਰੀ ਪ੍ਰਕਿਰਤੀ ਕੀ ਹੈ, ਜਿਸ ਨੂੰ ਜਾਣ ਕੇ ਅਸੀਂ ਨਿਰੋਗ ਰਹਿਣਾ।
ਜੀ।
ਕਿਹਾ ਜਾਂਦਾ ਹੈ ਕਿ ਮੂਲ ਰੂਪ 'ਚ ਤਿੰਨ ਤਰ੍ਹਾਂ ਦੇ ਲੋਕ ਨੇ ਦੁਨੀਆ 'ਚ, ਵੈਸੇ ਸੱਤ ਨੇ, ਪਰ ਤਿੰਨ ਬੇਸ ਹੈ। ਕਿਹੜੇ ਕਿਹੜੇ? ਰਜੋਗੁਣ ਵਾਲੇ, ਤਮੋਗੁਣ ਵਾਲੇ ਔਰ ਸਤੋਗੁਣ ਵਾਲੇ।
ਜੀ।
ਜਿਹਨੂੰ ਸਾਡੇ ਡਾਕਟਰ ਕਹਿੰਦੇ ਆ ਵਾਤ, ਪਿੱਤ ਔਰ ਕਫ ਵਾਲੇ।
ਜੀ।
ਹੁਣ ਆਪਣੇ ਆਪ ਨੂੰ ਜਾਣਨਾ ਕਿ ਮੇਰੇ 'ਚ ਵਾਤ ਜ਼ਿਆਦਾ ਹੈ, ਪਿੱਤ ਜ਼ਿਆਦਾ ਹੈ ਜਾਂ ਕਫ ਜ਼ਿਆਦਾ ਹੈ, ਇਹ ਗਿਆਨ ਲੈਣਾ ਸਭ ਤੋਂ ਜ਼ਰੂਰੀ ਦੱਸਿਆ ਹੈ ਸਾਰੇ ਮਹਾਂਪੁਰਖਾਂ ਨੇ।
ਜੀ।
ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇੱਕ ਸ਼ਬਦ ਲੈਂਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ, ਤੀਨੀ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨ ਕੋਊ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ।
ਜੀ।
ਕਿ ਅਗਰ ਅਸੀਂ ਤਿੰਨੇ ਗੁਣਾਂ ਨੂੰ ਜਾਣ ਲਈਏ ਔਰ ਉਹਨਾਂ ਨੂੰ ਬਰਾਬਰ ਰੱਖੀਏ, ਬਾਣੀ ਕਹਿੰਦੀ ਉਹਨੂੰ ਕੋਈ ਵੀ ਰੋਗ ਨਹੀਂ ਆ ਸਕਦਾ। ਔਰ ਅਗਰ ਆਤਮਾ ਦਾ ਕਲਿਆਣ ਕਰਨਾ ਹੈ, ਇਸ ਸੰਸਾਰ ਤੋਂ ਉੱਪਰ ਜਾਣਾ ਹੈ, ਫਿਰ ਅਸੀਂ ਕੀ ਕਰਨਾ? ਰੱਬ ਦੇ ਨਾਮ ਨਾਲ ਜੁੜਨਾ, ਰੱਬ ਕੋਲ ਅਰਦਾਸ ਕਰਨਾ। ਲੇਕਿਨ ਜਦ ਤੱਕ ਸੰਸਾਰ ਵਿੱਚ ਆ, ਬਾਣੀ ਕਹਿੰਦੀ ਹੈ ਕਾੜ ਕੁਠਾਰ ਪਿੱਤ ਬਾਤ ਹੰਤਾ। ਇਹ ਸ਼ਬਦ ਦੇ ਸ਼ੁਰੂ 'ਚ ਹੀ ਕਹਿੰਦੇ ਗੁਰੂ ਸਾਹਿਬ ਕਿ ਤਿੰਨਾਂ ਨੂੰ ਬਰਾਬਰ ਕਰੋ, ਵਾਤ ਹਵਾ, ਗਰਮੀ ਪਿੱਤ ਔਰ ਮਿੱਟੀ ਪਾਣੀ ਕਫ। ਅਗਰ ਇਹ ਤੁਹਾਡੇ ਘੱਟ ਜ਼ਿਆਦਾ ਨੇ ਤੇ ਬਿਮਾਰੀਆਂ ਆਣਗੀਆਂ ਹੀ ਆਣਗੀਆਂ।
ਬੈਲੈਂਸ ਹੋਣਾ ਚਾਹੀਦਾ।
ਬੈਲੈਂਸ ਹੋਣਾ ਚਾਹੀਦਾ। ਜਿੱਦਾਂ ਆਪ ਜੀ ਨੇ ਗੱਲ ਕੀਤੀ ਕਿ ਸਿਰ ਦਰਦ ਹੈ, ਅਸੀਂ ਪੇਨ ਕਿਲਰ ਲੈਂਦੇ ਹਾਂ।
ਜੀ।
ਸਿਰ ਦਰਦ ਦਾ ਕਾਰਨ ਕੀ ਹੈ ਇਹ ਸਾਨੂੰ ਨਹੀਂ ਪਤਾ, ਸਾਡੇ ਡਾਕਟਰ ਨੂੰ ਨਹੀਂ ਪਤਾ, ਮੈਂ ਦਾਅਵੇ ਨਾਲ ਕਹਿ ਸਕਦਾ ਕੀ ਕਾਰਨ ਹੈ ਨਹੀਂ ਪਤਾ।
ਜੀ।
ਇਹ ਸਿਰਫ ਆਯੁਰਵੈਦ ਦੇ ਨੇਚਰ ਦੇ ਔਰ ਜਿਹੜੇ ਭਗਤ ਔਰ ਸੰਤ ਨੇ ਉਹ ਦੱਸ ਸਕਦੇ ਤੁਹਾਡੇ ਸਿਰ ਦਰਦ ਕਿਉਂ ਹੈ ਸਿਰ ਦਰਦ। ਦੇਖੋ ਕਿਵੇਂ ਦੱਸਣਗੇ।
ਅਗਰ ਆਪ ਜੀ ਹਵਾ ਵਾਲੇ ਹੋ, ਆਪ ਵੀ ਹਵਾ ਵਾਲੇ ਹੋ, ਜਿਹੜੇ ਵਾਤ ਵਾਲੇ ਹੁੰਦੇ ਆ ਉਹਨਾਂ ਦੇ ਅੰਦਰ ਹਵਾ ਜ਼ਿਆਦਾ ਹੁੰਦੀ ਹੈ। ਹੁਣ ਹਵਾ ਦਾ ਕੰਮ ਕੀ ਹੈ? ਚੱਲਣਾ।
ਜੀ।
ਜਦ ਚੱਲਣਾ ਰੁਕਦਾ ਹੈ ਤੇ ਸਾਡੇ ਸਰੀਰ 'ਚ ਟੌਕਸਿਨ ਜਿਹੜੇ ਹੁੰਦੇ ਆ, ਗੰਦਗੀ ਜਿਹੜੀ ਹੁੰਦੀ ਹੈ, ਉਹ ਪੂਰੀ ਤਰ੍ਹਾਂ ਨਹੀਂ ਚੱਲਦੀ, ਬਾਹਰ ਨਹੀਂ ਹੁੰਦੀ, ਐਕਸਕ੍ਰੀਟ ਨਹੀਂ ਹੁੰਦੀ।
ਓਕੇ। ਜੀ।
ਤੇ ਉਸ ਤੋਂ ਕੀ ਹੈ, ਜਿਹੜੀ ਅਪਾਨ ਵਾਯੂ ਬਣਦੀ ਹੈ, ਗੰਦੀ ਵਾਯੂ ਬਣਦੀ ਹੈ, ਉੱਪਰ ਜਾਣਾ ਸ਼ੁਰੂ ਹੋ ਜਾਂਦੀ ਹੈ। ਅਸੀਂ ਡਾਕਟਰ ਕੋਲ ਗਏ ਜੀ, ਮੇਰੇ ਨਾਲ ਸਿਰ ਦਰਦ ਬੜਾ ਹੈ। ਹੁਣ ਉਹ ਸਿਰ ਦਰਦ ਉਸ ਵਾਯੂ ਕਰਕੇ ਹੈ, ਲੇਕਿਨ ਉਹਨਾਂ ਨੇ ਪੇਨ ਕਿਲਰ ਦੇਣਾ ਹੈ, ਉਸ ਵਾਯੂ ਨੂੰ ਠੀਕ ਨਹੀਂ ਕਰਨਾ।
ਜੀ।
ਉਹੀ ਵਾਯੂ ਸਾਡੇ ਜੋੜਾਂ 'ਚ ਜਾਏਗੀ, ਜੋੜਾਂ ਦਰਦ ਹੋਣਗੇ। ਉਹੀ ਵਾਯੂ ਸਾਡੇ ਗਠੀਆ ਬਣਾ ਦੇਗੀ, ਉਹ ਵਾਯੂ ਸਾਡੇ ਪੈਰਾਲਾਈਜ਼ ਕਰ ਦੇਗੀ, ਉਹ ਵਾਯੂ ਸਾਨੂੰ ਚਿੰਤਾ ਦੇਗੀ, ਉਹੀ ਵਾਯੂ ਸਾਡੇ ਬ੍ਰੇਨ ਤੇ ਅਟੈਕ ਕਰ ਦੇਗੀ ਔਰ ਸਾਨੂੰ ਹਮੇਸ਼ਾ ਬੇਚੈਨ ਰੱਖੇਗੀ।
ਜੀ।
ਤੇ ਉਸ ਨੂੰ ਠੀਕ ਨਹੀਂ ਕਰਦੇ ਅਸੀਂ ਵਾਯੂ ਨੂੰ। ਜਿਹੜੀ ਬਾਣੀ ਕਹਿੰਦੀ ਕਾੜ ਕੁਠਾਰ ਪਿੱਤ ਬਾਤ ਹੰਤਾ, ਕਿ ਵਾਤ ਬਰਾਬਰ ਕਰੋ, ਉਹ ਕਰਦੇ ਨਹੀਂ, ਅਸੀਂ ਸਿਰਫ ਪੜ੍ਹੀ ਜਾ ਰਹੇ ਹਾਂ। ਕਾੜ ਕੁਠਾਰ ਪਿੱਤ ਬਾਤ ਹੰਤਾ, ਔਖਦ ਹਰ ਕੋ ਨਾਉ, ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਗਨ ਨ ਕੋਊ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ।
ਜੀ।
ਹੁਣ ਇਹ ਪੜ੍ਹ ਲਿਆ, ਬਾਣੀ ਕਿਤਨਾ ਜ਼ਿਆਦਾ ਸਾਨੂੰ ਪਿਆਰ ਨਾਲ ਸਮਝਾ ਰਹੀ ਹੈ ਕਿ ਭਾਈ ਇਹ ਤਿੰਨਾਂ ਨੂੰ ਬਰਾਬਰ ਕਰੋ। ਪਰ ਦੁੱਖ ਦੀ ਗੱਲ ਹੈ, ਨਾ ਤਾਂ ਕੋਈ ਇਹ ਦੱਸਦਾ ਕਿ ਤੁਸੀਂ ਕੀ ਹੋ ਔਰ ਨਾ ਕੋਈ ਇਹ ਦੱਸਦਾ ਕਿ ਇਹ ਤਿੰਨਾਂ ਨੂੰ ਬਰਾਬਰ ਕਿਵੇਂ ਕਰਨਾ। ਜਦ ਤੱਕ ਬਰਾਬਰ ਨਹੀਂ ਕਰਾਂਗੇ ਸਾਨੂੰ ਰੋਗ ਆਣਗੇ ਹੀ ਆਣਗੇ ਔਰ ਅਸੀਂ ਐਲੋਪੈਥ ਦੀਆਂ ਦਵਾਈਆਂ ਖਾ ਖਾ ਕੇ, ਖਾ ਖਾ ਕੇ ਆਪਣਾ ਮਨ ਔਰ ਤਨ ਜਿਹੜਾ ਰੱਬ ਦੀ ਭਗਤੀ ਵੱਲ ਜਾਣਾ ਚਾਹੀਦਾ ਸੀ, ਜਿਹੜਾ ਦੁਨੀਆ ਦੇ ਪਰਉਪਕਾਰ ਵੱਲ ਜਾਣਾ ਚਾਹੀਦਾ ਸੀ, ਉਹ ਕੇਵਲ ਔਰ ਕੇਵਲ ਆਪਣੇ ਆਪ 'ਚ ਹੀ ਸੋਚਣ ਲੱਗ ਪਿਆ।
ਜੀ।
ਇਸ ਲਈ ਪ੍ਰੋਬਲਮ।
ਤੇ ਫਿਰ ਇਹ ਬਰਾਬਰ ਕਿਵੇਂ ਕਰ ਸਕਦੇ ਆ, ਜਾਂ ਕੋਈ ਵੀ ਆਪਦੇ ਆਪ ਨੂੰ ਕਿਵੇਂ ਪਹਿਚਾਣੇ ਕਿ ਜਿਹੜੀ ਉਹਦੀ ਬਾਡੀ ਹੈ ਕਿਸ ਟਾਈਪ ਦੀ ਹੈ?
ਬਿਲਕੁਲ, ਇਹ ਮੈਂ ਆਪ ਜੀ ਨੂੰ ਦੱਸਣ ਦੀ ਕੋਸ਼ਿਸ਼ ਕਰੂੰਗਾ। ਜਿਹੜੇ ਵਾਤ ਵਾਲੇ ਲੋਕ ਹੁੰਦੇ ਹਨ,
ਜੀ।
ਉਹ ਬੜੇ ਹੀ ਸੋਹਣੇ ਹੁੰਦੇ, ਸੁੰਦਰ।
ਜੀ।
ਉਹ ਦਿਲ ਦੇ ਵੀ ਸਾਫ਼ ਹੁੰਦੇ ਆ, ਸਕੀਮੀ ਬਹੁਤ ਹੁੰਦੇ, ਕ੍ਰੀਏਟਿਵ, ਐਕਟਿਵ, ਕ੍ਰੀਏਟਿਵ ਨੇ ਪੂਰੇ, ਰਚਨਾਤਮਕ ਜਿਹਨੂੰ ਕਹਿੰਦੇ।
ਜੀ। ਜੀ।
ਉਹਨਾਂ ਦੇ ਹੱਥ ਠੰਡੇ ਹੁੰਦੇ ਆ।
ਜੀ।
ਉਹਨਾਂ ਦੀ ਜਿਹੜੀ ਆਈਜ਼ ਹੈ, ਅੱਖਾਂ ਦਾ ਰੰਗ ਹੈ, ਉਹ ਥੋੜ੍ਹਾ ਬਰਾਊਨ ਹੁੰਦਾ ਹੈ।
ਜੀ।
ਉਹ ਬਾਡੀ ਲੈਂਗੁਏਜ ਯੂਜ਼ ਕਰਦੇ, ਹਿਲਦੇ। ਉਹਨਾਂ ਦੇ ਅੰਦਰ ਸਾਰੇ ਅੱਛੇ ਅੱਛੇ ਗੁਣ ਬਹੁਤ ਹੁੰਦੇ ਆ, ਪਰ ਇੱਕ ਅਵਗੁਣ ਹੁੰਦਾ ਹੈ ਕਿ ਉਹ ਜ਼ਿਆਦਾ ਸੋਚਦੇ। ਜਦੋਂ ਵਾਯੂ ਕ੍ਰੀਏਟੀਵਿਟੀ ਵਾਸਤੇ ਹੈ, ਵਾਯੂ ਮਾਈਂਡ 'ਚ ਆਈ ਕ੍ਰੀਏਟੀਵਿਟੀ ਕਰਨ ਵਾਸਤੇ, ਪਰ ਉਹ ਚੈਨਲਾਈਜ਼ ਅਗਰ ਨਹੀਂ ਕਰੇਗਾ, ਉਹਨੂੰ ਚੈਨਲਾਈਜ਼ ਨਹੀਂ ਕਰ ਪਾਏਗਾ, ਕ੍ਰੀਏਟਿਵ ਨਹੀਂ ਕਰ ਪਾਏਗਾ ਕ੍ਰੀਏਟੀਵਿਟੀ, ਤੇ ਕੀ ਹੋਏਗਾ? ਉਹ ਉਲਟਾ ਚਿੰਤਾ ਚਲਾ ਜਾਏਗਾ।
ਜੀ।
ਤੇ ਚਿੰਤਾ ਆਉਣ ਤੋਂ 80 ਬਿਮਾਰੀਆਂ ਹੁੰਦੀਆਂ, ਜੋੜਾਂ ਦਰਦ, ਸਟਿਫਨੈਸ, ਖਿਚਾਵ, ਸਰਵਾਈਕਲ, ਸਾਈਟਿਕਾ, ਬੇਚੈਨੀ, ਇਹ ਸਾਰੇ ਰੋਗ ਕੀ ਹੈ? ਵਾਯੂ ਦੇ ਰੋਗ। ਉਹਨੂੰ ਕਰਨਾ ਕੀ ਚਾਹੀਦਾ ਸੀ? ਹਵਾ ਬੈਲੈਂਸ ਕਰਨੀ ਚਾਹੀਦੀ। ਕਿਵੇਂ ਬੈਲੈਂਸ ਕਰੇ ਹਵਾ?
ਜੀ।
ਬਾਬਾ ਨਾਨਕ ਕਹਿੰਦੇ, ਬਾਬਾ ਹੋਰ ਖਾਣਾ ਖੁਸ਼ੀ ਖਵਾਰ, ਜਿਤ ਖਾਧੈ ਤਨ ਪੀੜੀਐ ਮਨ ਮੈਂ ਚਲੈ ਵਿਕਾਰ।
ਜੀ।
ਬਾਬਾ ਨਾਨਕ ਕਹਿੰਦੇ ਕਿ ਜਿਹੜੀ ਤੁਹਾਡੀ ਸਰੀਰ ਦੇ ਉਲਟ ਹੁਣ ਉਲਟ ਕੀ ਹੈ? ਰਜੋਗੁਣ ਵਾਲੇ, ਵਾਤ ਵਾਲੇ ਅਗਰ ਦਾਲਾਂ ਜ਼ਿਆਦਾ ਖਾਣਗੇ, ਉਹਨਾਂ 'ਚ ਰਜੋਗੁਣ ਜ਼ਿਆਦਾ ਹੈ।
ਜੀ।
ਹੁਣ ਦਾਲਾਂ ਕਿਵੇਂ ਖਾਣ? ਉਹ ਦਾਲ ਵਿੱਚ ਘਿਓ ਪਾ ਲੈਣ, ਉਹਦੀ ਬੈਲੈਂਸ ਹੋ ਜਾਏਗੀ।
ਓਕੇ, ਦਾਲ ਖਾਣੀ ਵੀ ਹੈ ਤਾਂ ਵਿੱਚ ਘਿਓ ਪਾ ਲਓ।
ਘਿਓ ਪਾਓ। ਪਰ ਦਾਲ, ਚਨਾ, ਰਾਜਮਾ, ਮਾਂਹ ਦਾਲ ਰਾਤ ਨੂੰ ਨਾ ਖਾਓ, ਸਵੇਰੇ ਖਾਓ।
ਠੀਕ ਹੈ ਜੀ। ਓਕੇ।
ਡਰਾਈ ਫਰੂਟ ਬਿਲਕੁਲ ਨਾ ਖਾਓ।
ਜੀ।
ਕੜ੍ਹੀ ਬਿਲਕੁਲ ਨਾ ਖਾਓ। ਮੈਦਾ ਬਿਲਕੁਲ ਨਾ ਖਾਓ। ਅਗਰ ਰਾਜਸੀ ਭੋਜਨ ਰਾਜ ਗੁਣ ਵਾਲੇ, ਰਜੋ ਗੁਣ ਵਾਲੇ, ਵਾਤ ਵਾਲੇ ਖਾਣਗੇ ਤੇ ਉਹਨਾਂ ਦੇ ਅੰਦਰ ਪਹਿਲੇ ਹੀ ਰੱਬ ਨੇ ਹਵਾ ਜ਼ਿਆਦਾ ਰੱਖੀ, ਹੋਰ ਹਵਾ ਵਧੇਗੀ। ਔਰ ਜਦੋਂ ਹਵਾ ਜ਼ਿਆਦਾ ਹੋਏਗੀ, ਤੁਸੀਂ ਸਮਝ ਸਕਦੇ ਹੋ, ਚੱਲਣ ਵਾਲੀਆਂ ਸਾਰੀਆਂ ਚੀਜ਼ਾਂ ਰੁਕ ਜਾਣਗੀਆਂ, ਕਿਉਂਕਿ ਹਵਾ ਦਾ ਕੰਮ ਕੀ ਹੈ? ਚੱਲਣਾ। ਹਵਾ ਚਲਾਉਂਦੀ ਹੈ, ਮਨ ਨੂੰ ਚਲਾਉਂਦੀ ਹੈ, ਸਰੀਰ ਨੂੰ ਚਲਾਉਂਦੀ ਹੈ।
ਜੀ।
ਇਸ ਲਈ ਉਸ ਤੋਂ ਬਚਣ ਦਾ ਤਰੀਕਾ ਹੈ, ਕਿਹੜੀ ਚੀਜ਼ਾਂ ਅਸੀਂ ਖਾਈਏ। ਔਰ ਪ੍ਰਕਿਰਤੀ ਦੇ ਅੰਦਰ ਰੱਬ ਨੇ ਸਾਰੇ ਗੁਣ ਰੱਖੇ ਹੈ, ਤਿੰਨ ਤਰ੍ਹਾਂ ਦੀ ਪ੍ਰਕਿਰਤੀ ਰੱਖੀ ਹੈ।
ਜੀ।
ਇੱਕ ਜੜੀ ਬੂਟੀਆਂ ਹਵਾ ਠੀਕ ਕਰਨ ਦੀਆਂ, ਇੱਕ ਗਰਮੀ ਠੀਕ ਕਰਨ ਦੀਆਂ, ਇੱਕ ਮਿੱਟੀ ਪਾਣੀ ਠੀਕ ਕਰਨ ਦੀਆਂ। ਹੁਣ ਜਿਹੜੀ ਹਵਾ ਨੂੰ ਠੀਕ ਕਰਦੀ ਹੈ, ਉਹ ਖਾਣੀ ਹੈ। ਬ੍ਰਹਮੀ ਹੈ, ਸ਼ੰਖ ਪੁਸ਼ਪੀ ਹੈ, ਸਤਾਵਰ ਹੈ, ਜਟਾਮਾਨਸੀ ਹੈ, ਅਸ਼ੋਕ ਹੈ, ਬਹੁਤ ਸਾਰੀਆਂ ਬਸੂਟੀ ਹੈ, ਇੱਦਾਂ ਦੀ ਬੂਟੀਆਂ ਜਿਹੜੀਆਂ ਸਾਨੂੰ ਇਸਤੇਮਾਲ ਕਰਨੀਆਂ ਚਾਹੀਦੀਆਂ। ਪਰ ਦੁੱਖ ਦੀ ਗੱਲ ਇਹ ਹੈ ਕਿ ਅਸੀਂ ਉਹ ਜੜੀ ਬੂਟੀਆਂ ਦਾ ਗਿਆਨ ਭੁੱਲ ਗਏ, ਅਸੀਂ ਉਹ ਜੜੀ ਬੂਟੀਆਂ ਨੂੰ ਲਾਣਾ ਭੁੱਲ ਗਏ। ਬਾਣੀ 'ਚ ਅਸੀਂ ਜ਼ਰੂਰ ਪੜ੍ਹਦੇ ਹਾਂ, ਕੁਦਰਤ ਕਵਨ ਕਹਾ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ।
ਜੀ।
ਕਿ ਜੇ ਅਸੀਂ ਕੁਦਰਤ ਤੇ ਵਿਚਾਰ ਕਰਾਂਗੇ ਤੇ ਅਸੀਂ ਉਸ ਤੇ ਬਾਰ-ਬਾਰ ਬਲਿਹਾਰ ਜਾਵਾਂਗੇ। ਬਾਬਾ ਨਾਨਕ ਇੱਕ ਆਰਤੀ ਲਿਖਦੇ ਹੈ, ਜਿਹਨੂੰ ਕਿਹਾ ਜਾਂਦਾ ਕਿ ਇਸ ਪੂਰੀ ਦੁਨੀਆ ਦਾ ਸਭ ਤੋਂ ਵੱਡਾ ਗਿਆਨ ਉਸ 'ਚ ਸਮਾ ਗਿਆ।
ਜੀ।
ਅਗਰ ਕੋਈ ਉਸ ਨੂੰ ਪੜ੍ਹ ਲੈ, ਚਾਹੇ ਉਸ ਅੰਤਰਿਕਸ਼ ਗਿਆਨ ਹੈ, ਚਾਹੇ ਸਾਡੇ ਸਰੀਰ ਦਾ ਗਿਆਨ ਹੈ, ਚਾਹੇ ਉਹ ਅਧਿਆਤਮ ਦਾ ਗਿਆਨ ਹੈ, ਸਭ ਕੁਝ ਉਸ 'ਚ ਆ ਜਾਂਦਾ ਹੈ। ਬਾਬਾ ਨਾਨਕ ਕਹਿੰਦੇ, ਕੈਸੀ ਆਰਤੀ ਹੋਵੇ ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਵਜੰਤ ਭੇਰੀ। ਕਹਿੰਦੇ ਪਰਮਾਤਮਾ ਤੇਰੀ ਆਰਤੀ ਕਿਹੜੀ ਹੈ? ਜਿਹੜੀ ਸੱਚਾ ਸੁੱਖ ਦਿੰਦੀ ਹੈ।
ਜੀ।
ਅੰਦਰੋਂ ਨਾਮ ਨਾਲ ਜੁੜਨਾ, ਸ਼ਬਦ ਨਾਲ ਜੁੜਨਾ, ਇਹ ਆਤਮਾ ਦਾ ਕਲਿਆਣ ਹੋ ਗਿਆ। ਫਿਰ ਸਵਾਲ ਪੈਦਾ ਹੁੰਦਾ ਕਿ ਸਾਡੇ ਸਰੀਰ ਦਾ ਕਲਿਆਣ ਕਿਵੇਂ ਹੋਏ? ਤੇ ਸਰੀਰ ਜਦ ਤੱਕ ਅਸੀਂ ਦੇਹ 'ਚ।
ਜੀ।
ਗੁਰੂ ਸਾਹਿਬ ਕਹਿੰਦੇ, ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਲਿਆਨਲੋ ਪਵਨ ਚਵਰੋ ਕਰੈ, ਸਗਲ ਬਨਰਾਏ ਫਲੰਤ ਜੋਤੀ। ਕਿ ਜਿਹੜੀ ਤੁਹਾਡੀ ਸਰੀਰਕ ਜੋਤ ਹੈ, ਇਸ ਨੂੰ ਫਲੰਤ ਕਰਨਾ ਹੈ ਵਨਸਪਤੀ ਨੇ। ਇਹ ਜਿਹੜੀ ਸੱਚੀ ਧੂਪ ਹੈ, ਉਹ ਕੀ ਹੈ? ਜੜੀ ਬੂਟੀਆਂ ਦੀ ਧੂਪ। ਜਦੋਂ ਹਵਾ ਨਿਕਲੇਗੀ ਉੱਥੋਂ, ਔਰ ਸਾਡੇ ਮਨ ਔਰ ਤਨ ਨੂੰ ਨਿਹਾਲ ਕਰ ਦੇਗੀ। ਇਸ ਲਈ ਜੜੀ ਬੂਟੀਆਂ ਦੀ ਪਹਿਚਾਣ ਕਰੋ ਕਿ ਹਵਾ ਵਾਸਤੇ ਕਿਹੜੀ ਜੜੀ ਬੂਟੀ ਹੈ, ਗਰਮੀ ਵਾਸਤੇ ਕਿਹੜੀ ਜੜੀ ਬੂਟੀ ਹੈ।
ਜੀ।
ਹਵਾ ਖਾਸ ਕਰ ਮਨ ਨੂੰ ਕਿਹਾ ਜਾਂਦਾ ਹੈ। ਜਦ ਸਾਡੇ ਮਨ 'ਚ ਹਵਾ ਦੂਸ਼ਿਤ ਜਾਏਗੀ ਤੇ ਸਾਡਾ ਮਨ ਵਿਕਾਰਾਂ ਵੱਲ ਜਾਂਦਾ ਹੈ। ਤੇ ਜੈਸਾ ਖਾਏ ਅੰਨ ਵੈਸਾ ਹੋਏ ਮਨ। ਅਗਰ ਅਸੀਂ ਖੁਸ਼ ਰਹਿਣਾ ਹੈ, ਪ੍ਰਬੁੱਧ ਰਹਿਣਾ ਹੈ, ਤੇ ਸਾਨੂੰ ਆਪਣੇ ਅੰਨ ਬਾਰੇ ਸੋਚਣਾ ਪੈਣਾ ਕਿ ਅਸੀਂ ਕੀ ਖਾਣਾ ਔਰ ਕੀ ਨਹੀਂ ਖਾਣਾ।